ਸਾਡਾ ਪਹਿਲਾਂ ਤੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਸਾਡਾ ਸਰਦੂਲ ਸਿੰਘ ਖੋਲ੍ਹੀ ਜਾਂਦਾ ਬੋਰੀਆਂ। ਆਹ ਲਿਆ ਕੇ ਡੱਕ ਲਈ ਅਸੀਂ ਮਸ਼ੀਨ, ਇਹਨੂੰ ਦੇਵਾਂ ਗੇੜਾ। ਕਿਉਂ ਸਰਦੂਲ ਸਿਆਂ? ਆ ਸਰਦੂਲ ਸਿੰਘ ਠੇਕੇਦਾਰ ਤੇ ਇੱਧਰ ਆ ਗਿਆ ਮੇਰਾ ਵੀਰ ਕੁਲਵਿੰਦਰ ਸਿੰਘ। ਲਾਉਣ ਪੈਂਚਰ, ਨਾਲ ਹੀ ਲੀਕ ਹੀ, ਹੁਣ ਪੈਂਚਰ ਲਾਊ ਇਹਨੂੰ। ਉਹ ਸਾਹਮਣੇ ਸਾਡਾ ਵਿਹੜਾ ਜਿੱਥੇ ਅਸੀਂ ਫਰਸ਼ ਪਾਉਣੀ ਆ, 6 ਕੁ ਸੈਂਕੜੇ ਥਾਂ ਆ। ਤੇ ਸ਼ਾਮਾਂ ਤੱਕ ਤੁਹਾਨੂੰ ਅਪਡੇਟ ਦੇਵਾਂਗੇ ਕਿੱਦਾਂ ਪੈਂਦੀ ਆ। ਹਾਂ, ਕਿੱਦਾਂ ਪਾਉਣੇ ਬੰਦੇ ਅਸੀਂ ਇਹੋ ਹੀ ਆ, ਜਿਹਦੇ ਬੰਦੇ ਮੰਗੇ ਆਖੇ ਆ ਨਾ।
ਵੇਖੋ ਹੁਣ, ਮੰਗੇ ਵੀ ਇਹਦੇ ਤੇਰੇ ਪੱਠੇ ਲੈ ਕੇ ਮੰਗੇ ਆ।
ਸਰਦੂਲ ਸਿੰਘ ਮਿਣਨ ਲੱਗਾ ਤੇਲ, ਤੇਲ ਮਿਣ ਲਾ ਵੀਰ। ਇਹ ਨਾ ਹੁੰਦੀ ਆ ਵਾਲੇ। ਅਜੇ ਤੇ ਵਾਧੂ ਲੱਗਦਾ ਮੈਨੂੰ ਤੇ। ਆਹ ਵੇ ਡੰਡਾ ਹੈਗਾ। ਡੰਡਾ ਛੋਟਾ ਹੀ ਆ, ਵਾਧੂ ਤੇਲ ਮੁੱਕਦਾ ਨਹੀਂ ਤੇ। ਲੈ ਆ ਘੀਰੋ ਗੇੜਾ ਲੱਗਾ ਪਾਉਣ, ਸਟਾਰਟ ਕਰਾਂਗੇ ਟਰੈਕਟਰ। ਚੱਲ ਵੀ ਗੇੜਾ ਪਾ ਪੁੱਤਰਾ।
ਕੀ ਕਰਨ ਡਿਆ?
ਸ਼ਾਬਾਸ਼। ਵਾਹਿਗੁਰੂ ਬੋਲ ਸੱਚੇ ਪਾਤਸ਼ਾਹ। ਠੀਕ ਆ। ਸਾਰੇ ਮਿਸਤਰੀ। ਲਓ ਵੀ ਦੋਸਤੋ, ਆਪਾਂ ਸਵੇਰ ਦੀਆਂ 18-19 ਬੋਰੀਆਂ ਪਾ ਤੀਆਂ ਤੇ ਆਹ ਖੋਲ੍ਹੀ ਜਾਂਦੇ ਤਿੰਨ ਬੋਰੀਆਂ ਹੋਰ, ਦੋ ਬੋਰੀਆਂ ਲੈਣ ਗਿਆ ਨਾਲ ਦਾ। ਤੇ ਲਓ ਜੀ, ਫਰਸ਼ ਆਪਣਾ ਗਿਆ ਪੈ, ਹੁਣ ਉੱਤੇ ਪਾਉਣ ਲੱਗੇ ਆਪਾਂ ਘੋਲੂਆ, ਉਸ ਤੋਂ ਬਾਅਦ ਸਮਾਪਤੀ।